ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ Punjab live T V Canada ਤੇ। ਦੋਸਤੋ, ਅੱਜ ਦੇ ਟਾਕ ਸ਼ੋਅ 'ਚ ਆਪਾਂ ਗੱਲ ਕਰਦੇ ਹਾਂ ਵੀ canada ਦੇ ਵਿੱਚ Oath ਕਮਿਸ਼ਨਰ ਤੇ Marriage ਕਮਿਸ਼ਨਰ ਕਿਵੇਂ ਵਰਕ ਕਰਦਾ, ਕੀ ਹੁੰਦਾ ਆ, ਕੀ ਇਹਨਾਂ ਦੀ ਡਿਊਟੀਆਂ ਆ ਤੇ ਕਿੱਦਾਂ ਆਪਾਂ ਇਹਨਾਂ ਦੀਆਂ ਸੇਵਾਵਾਂ ਲੈ ਸਕਦੇ ਹਾਂ ਤੇ ਕਿਹੜੇ-ਕਿਹੜੇ ਕੰਮ ਇਹ ਕਰਦੇ ਨੇ। ਅੱਜ ਸਾਡੇ ਨਾਲ ਇਸ ਟਾਕ ਸ਼ੋਅ 'ਚ ਜੁੜੇ ਨੇ winnipeg ਦੇ ਵੈਲ ਨੋਨ ਪਰਸਨੈਲਿਟੀ ਸ਼੍ਰੀ ਵਿਜੇ ਪ੍ਰਭਾਕਰ ਜੀ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਰੀਸੈਂਟਲੀ ਇਹਨਾਂ ਨੂੰ ਪ੍ਰੋਵਿੰਸ ਆਫ ਮੈਨੀਟੋਬਾ ਨੇ Oath Commissioner and Marriage Commissioner appoint ਕੀਤਾ ਹੈ। ਪ੍ਰਭਾਕਰ ਜੀ, welcome ਜੀ ਤੁਹਾਡਾ ਬਹੁਤ-ਬਹੁਤ।
ਕਮਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਪੰਜਾਬ ਲਾਈਵ ਟੀਵੀ ਕੈਨੇਡਾ ਦੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਬਹੁਤ-ਬਹੁਤ ਜੀ Oath ਕਮਿਸ਼ਨਰ ਤੇ Marriage ਕਮਿਸ਼ਨਰ ਦੀ ਅਪਾਇੰਟਮੈਂਟ ਲਈ।
Thank you, thank you ਜੀ।
ਤੁਸੀਂ ਇਹ ਦੱਸੋ, ਇਹ ਹੁੰਦਾ ਕੀ ਆ? ਸਾਨੂੰ ਤਾਂ ਇੰਨਾ ਪਤਾ ਕਿ Oath ਕਮਿਸ਼ਨਰ ਜਿੱਦਾਂ ਇੰਡੀਆ 'ਚ ਹੁੰਦਾ ਸੀ ਨੋਟਰੀ ਪਬਲਿਕ ਨੂੰ, Oath ਕਮਿਸ਼ਨਰ ਬੇਸਿਕਲੀ ਸਾਰੇ ਸੇਮ ਹੀ ਹੁੰਦੇ ਸੀ, ਪਰ ਇੱਥੇ ਕੀ ਕੀ ਹੁੰਦਾ ਕੀ ਆ Oath ਕਮਿਸ਼ਨਰ ਤੇ Marriage ਕਮਿਸ਼ਨਰ?
ਜੀ। ਪਹਿਲਾਂ ਤਾਂ ਆਪਾਂ ਗੱਲ Oath ਕਮਿਸ਼ਨਰ ਦੀ ਕਰਦੇ ਹਾਂ। Oath ਕਮਿਸ਼ਨਰ ਦਾ ਰੋਲ ਆਲਮੋਸਟ ਉਹੀ ਹੁੰਦਾ ਹੈ ਜੋ ਇੰਡੀਆ ਦੇ ਵਿੱਚ ਹੈ। ਥੋੜਾ ਫਰਕ ਹੈ ਕਿ ਜਦੋਂ ਕਿਸੇ ਨੇ ਕੋਈ ਐਫੀਡੈਵਿਟ ਦੇਣਾ ਹੈ, ਉਹ ਐਫੀਡੈਵਿਟ ਨੂੰ ਅਟੈਸਟ ਕਰਨ ਦੀ ਅਥਾਰਟੀ ਜੋ ਹੈ ਉਹ Oath ਕਮਿਸ਼ਨਰ ਕੋਲ ਹੁੰਦੀ ਹੈ।
ਜਿੱਦਾਂ ਆਪਾਂ ਐਫੀਡੈਵਿਟ, ਕੋਈ ਵੀ ਤਰ੍ਹਾਂ ਦਾ ਐਫੀਡੈਵਿਟ ਲਿਖਦੇ, ਸੈਲਫ ਡੈਕਲੇਰੇਸ਼ਨ ਆ ਜਾਂ ਕੁਝ ਵੀ ਆ ਕੋਈ ਆ, ਤੇ ਉਹ Oath ਕਮਿਸ਼ਨਰ ਅਟੈਸਟ ਕਰ ਦਿੰਦਾ, ਨੋਟਰੀ ਕੋਲ ਜਾਣ ਦੀ ਜ਼ਰੂਰਤ ਨਹੀਂ।
ਜੀ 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 ਬਿਲਕੁਲ ਜੀ, ਹਾਂਜੀ। ਨਹੀਂ, ਨੋਟਰੀ ਦੇ ਨਹੀਂ ਜੀ।
ਤੇ ਫੋਟੋਕਾਪੀਆਂ ਵੀ ਕਰ ਦਿੰਦੇ ਆ ਤੁਸੀਂ, ਜਾਂ Oath ਕਮਿਸ਼ਨਰ ਫੋਟੋਕਾਪੀ ਨੂੰ ਵੀ ਅਟੈਸਟ ਕਰ ਸਕਦਾ ਜਾਂ ਪਾਵਰ ਆਫ ਅਟਾਰਨੀ, ਜਿੱਦਾਂ ਹੁਣ ਆਪਣੇ ਹੁੰਦਾ ਨਾ ਵੀ ਅੱਜ ਕੱਲ੍ਹ ਇੰਡੀਆ ਪ੍ਰਾਪਰਟੀ ਦੇ ਰਿਲੇਟਡ ਚਾਹੀਦੀ ਆ ਜਾਂ ਬੱਚੇ ਆਪਣੇ ਪੇਰੈਂਟਸ ਦੇ ਨਾਮ ਤੇ ਪਾਵਰ ਆਫ ਅਟਾਰਨੀ ਭੇਜਦੇ ਆ ਤੇ ਉਹ ਮੰਗਦੇ ਵੀ ਅਟੈਸਟ ਕਰਾ ਕੇ ਭੇਜੋ, ਉਹ ਵੀ ਹੋ ਜਾਂਦੀ ਹੈ?
ਹਾਂਜੀ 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 ਜੀ। ਨਹੀਂ ਨਹੀਂ ਕਮਲ ਜੀ, ਜਿਹੜਾ ਨਾ Oath ਕਮਿਸ਼ਨਰ ਦੀ ਪਾਵਰ ਹੈ ਉਹ ਸਿਰਫ ਐਫੀਡੈਵਿਟ ਅਟੈਸਟ ਕਰਨ ਦੀ ਹੈ। ਜਿਹੜੀ ਫੋਟੋਕਾਪੀ ਔਰ ਪਾਵਰ ਅਟਾਰਨੀ ਹੈ, ਉਹਨੂੰ ਅਟੈਸਟ ਕਰਨ ਦੀ ਪਾਵਰ ਜਿਹੜੀ ਹੈ ਉਹ ਨੋਟਰੀ ਪਬਲਿਕ ਕੋਲ ਹੀ ਹੈ। ਉਹ ਮੋਸਟਲੀ ਇੱਥੇ ਆਪਣੇ ਸੋਲਿਸਿਟਰ, ਬੈਰਿਸਟਰ ਨੂੰ ਹੀ ਆਥੋਰਾਈਜ਼ ਕੀਤਾ ਜਾਂਦਾ ਹੈ। Oath ਕਮਿਸ਼ਨਰ ਕੱਲਾ only and only affidavit attest ਕਰ ਸਕਦਾ ਹੈ।
ਅੱਛਾ, ਸਿਰਫ ਐਫੀਡੈਵਿਟ ਹੀ ਕਰ ਸਕਦੇ ਹੋ ਤੇ ਕੋਈ ਪਾਵਰ ਆਫ ਅਟਾਰਨੀ ਵਗੈਰਾ ਨਹੀਂ ਹੋਣੀ, ਨੋਟਰੀ ਪਬਲਿਕ ਕੋਲ ਹੋਊਗੀ।
ਜੀ, ਉਹ ਉਹ ਨੋਟਰੀ ਪਬਲਿਕ। ਜੀ।
ਤੇ ਇਹ ਕਿੰਨੀ ਦੇਰ ਦੀ ਟਰਮ ਆ ਤੁਹਾਡੀ? ਇਹ ਲਾਈਫ ਟਾਈਮ ਹੁੰਦਾ ਹੈ ਜਾਂ ਤੁਹਾਨੂੰ ਕਿੱਦਾਂ ਅਪਾਇੰਟ ਕੀਤਾ ਵੀ ਟਰਮ ਮਿਲੀ ਹੈ?
Oath ਕਮਿਸ਼ਨਰ ਦੀ ਟਰਮ ਮਿਲਦੀ ਹੈ, ਪਰ ਉਹ ਸਬਜੈਕਟ ਟੂ ਕੰਟੀਨਿਊ ਹੋ ਜਾਂਦਾ, ਰੀਨਿਊਅਲ ਹੋ ਜਾਂਦੀ ਹੈ।
ਤੇ ਸਟਾਰਟਿੰਗ ਇਨੀਸ਼ੀਅਲ ਟਰਮ ਜਿੱਦਾਂ ਕਿੰਨੀ ਹੁੰਦੀ ਹੈ ਜਾਂ ਤੁਹਾਡੀ ਕਿੰਨੀ ਇਨੀਸ਼ੀਅਲ ਟਰਮ ਆ?
ਇਹ ਇਹ ਦੋ ਸਾਲ ਵਾਸਤੇ ਮਿਲਦੀ ਹੈ ਜੀ, ਤੇ ਦੋ ਸਾਲ ਬਾਅਦ ਫਿਰ ਅੱਗੇ ਸਬ ਕੰਟੀਨਿਊ ਹੋ ਜਾਂਦੀ ਹੈ ਔਰ ਤੁਸੀਂ ਰੀਨਿਊਅਲ ਅਪਲਾਈ ਕਰਦੇ ਆ ਤੇ ਉਹ ਅੱਗੇ ਰੀਨਿਊ ਹੋ ਜਾਂਦਾ ਹੈਗਾ।
ਅੱਛਾ
ਦੋ ਮਹੀਨੇ
ਅੱਛਾ, Oath ਕਮਿਸ਼ਨਰ ਦੀ ਟਰਮ ਜਿਹੜੀ ਹੁੰਦੀ ਉਹ ਦੋ ਸਾਲ ਵਾਸਤੇ ਹੁੰਦੀ ਹੈ।
ਜੀ।
ਓਕੇ, ਤੇ Marriage ਕਮਿਸ਼ਨਰ ਕੀ ਕਰਦਾ ਆ? Marriage ਕਮਿਸ਼ਨਰ ਦਾ ਕੀ ਰੋਲ ਹੁੰਦਾ?
ਜਿਸ ਤਰ੍ਹਾਂ ਆਪਾਂ ਜਦੋਂ ਇੰਡੀਆ ਤੋਂ ਆਉਂਦੇ ਹਾਂ ਤਾਂ ਆਪਾਂ Marriage ਰਜਿਸਟਰ ਕਰਵਾ ਕੇ ਆਉਂਦੇ ਹਾਂ, ਤਹਿਸੀਲਦਾਰ ਦੇ ਕੋਲ ਪਾਵਰ ਹੁੰਦੀਆਂ ਰਜਿਸਟਰਾਰ ਦੀਆਂ, ਸੁਵਿਧਾ ਸੈਂਟਰ ਜਾਂਦੇ ਆ।
ਆਪਣੇ ਤਹਿਸੀਲ ਸੁਵਿਧਾ ਸੈਂਟਰ ਜਾਂਦੇ ਆ ਜਾਂ ਆਪਾਂ ਫਾਈਲ ਦਿੰਦੇ ਆ।
ਉਹ ਰੋਲ ਇੱਥੇ ਮੈਨੀਟੋਬਾ ਵਿੱਚ Marriage ਕਮਿਸ਼ਨਰ ਨੂੰ ਦਿੰਦੇ ਆ। ਤੁਸੀਂ ਇਹ Marriage ਕਮਿਸ਼ਨਰ ਨੇ ਉਸ Marriage ਨੂੰ ਰਜਿਸਟਰ ਕਰਨਾ ਹੁੰਦਾ।
ਅੱਛਾ, Marriage ਕਮਿਸ਼ਨਰ ਨੇ ਰਜਿਸਟਰ ਹੀ ਕਰ ਦੇਣੀ ਆ marriage.
ਜੀ ਜੀ ਜੀ
ਤੇ ਫਾਈਲ ਕੌਣ ਤਿਆਰ ਕਰਦਾ ਫਿਰ ਇਹਦੀ? ਜਦੋਂ ਕਿ ਮਤਲਬ ਕਿ ਮੰਨ ਲਓ ਇੱਕ ਕਪਲ ਆ, ਉਹਨਾਂ ਨੇ ਵਿਆਹ ਕਰਾਉਣਾ ਆ ਤੇ ਰਜਿਸਟਰ ਵੀ ਕਰਾਉਣਾ ਆ, ਉਹ ਪਹਿਲਾਂ ਵਿਆਹ ਹੋਣਾ ਜ਼ਰੂਰੀ ਆ ਜਾਂ ਪਹਿਲਾਂ ਵੀ ਰਜਿਸਟਰ ਹੋ ਜਾਂਦਾ, ਜਾਂ ਕੌਣ ਕਰਦਾ ਇਹਨੂੰ ਰਜਿਸਟਰ?
ਹਾਂਜੀ ਜੀ ਹਾਂਜੀ। ਦੇਖੋ, ਦੋ ਸਿਸਟਮ ਹੈ। ਇੱਕ ਤਾਂ ਹੁੰਦਾ ਕਿ ਤੁ- ਤੁਹਾਡੀ ਆਲਮੋਸਟ ਸਮਝ ਲਓ ਕਿ ਮੈਰਿਜ ਹੋ ਚੁੱਕੀ ਹੈ, ਤੁਸੀਂ ਆਪਣੇ ਘਰ ਜਾਂ ਆਪਣੇ ਰਿਲੀਜੀਅਸ ਪਲੇਸ ਤੇ ਆਲਰੇਡੀ ਮੈਰਿਜ ਕਰ ਚੁੱਕੇ ਆ ਤੇ ਤੁਸੀਂ ਉਹਨੂੰ ਰਜਿਸਟਰ ਕਰਵਾਉਣਾ ਹੈ। ਉਸ ਕੇਸ ਵਿੱਚ ਤੁਸੀਂ ਜੋ ਲੜਕਾ ਲੜ ਔਰ ਲੜਕੀ ਹੈ, ਕਪਲ ਹੈ, ਉਹ ਮੈਰਿਜ ਪਹਿਲੇ ਸਭ ਤੋਂ ਪਹਿਲੇ ਵਾਈਟਲ ਸਟੈਟਿਸਟਿਕਸ canada ਦੇ ਕੋਲ ਆਫਿਸ ਜਾਂਦੇ ਆ। ਉੱਥੇ ਇੱਕ ਐਪਲੀਕੇਸ਼ਨ ਫਾਰਮ ਭਰਨਾ ਹੁੰਦਾ।
ਅੱਛਾ, ਫਾਰਮ ਉੱਥੇ ਆਫਿਸ 'ਚ ਪਹਿਲਾਂ ਭਰ ਹੁੰਦਾ
ਪਹਿਲਾਂ ਆਫਿਸ ਭਰ ਕੇ, ਉਹ ਫਾਰਮ ਲੈ ਕੇ, ਉਸ ਤੋਂ ਬਾਅਦ ਤੁਸੀਂ ਮੈਰਿਜ ਕਮਿਸ਼ਨਰ ਦੇ ਕੋਲ ਜਾਣਾ। ਬਾਕੀ ਦਾ ਪ੍ਰੋਸੈਸ ਮੈਰਿਜ ਕਮਿਸ਼ਨਰ ਦਾ ਹੁੰਦਾ।
ਤੇ ਮੈਰਿਜ ਕਮਿਸ਼ਨਰ ਇੱਕ ਹੀ ਹੁੰਦਾ ਜਾਂ ਮਲਟੀਪਲ ਹੁੰਦੇ ਨੇ, ਵੀ ਉੱਥੇ ਆਫਿਸ 'ਚੋਂ ਲਿਸਟ ਮਿਲ ਜਾਂਦੀ ਆ ਵੀ ਅਵੇਲੇਬਿਲਟੀ ਦੇ ਹਿਸਾਬ ਨਾਲ ਤੁਸੀਂ ਜਿੰਨਾ ਮਰਜ਼ੀ ਕੰਟੈਕਟ ਕਰ ਸਕਦੇ ਆ,
ਬਿਲਕੁਲ ਜੀ, ਮੈਰਿਜ ਕਮਿਸ਼ਨਰ ਕਾਫੀ ਅਪਾਇੰਟ ਹੁੰਦੇ ਮੈਨੀਟੋਬਾ ਵਾਈਡ ਤੇ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਜਿਹੜਾ ਤੁਹਾਨੂੰ ਕਨਵੀਨੀਅੰਟ ਲੱਗਦਾ, ਜਿਹੜਾ ਤੁਹਾਨੂੰ ਅਪਾਇੰਟਮੈਂਟ ਦੇ ਦਿੰਦਾ ਆ, ਕਈ ਵਾਰੀ ਕੋਈ ਅਵੇਲੇਬਲ ਆ, ਤੁਸੀਂ ਉਹਦੇ ਕੋਲ ਜਾ ਸਕਦੇ ਆ।
ਵੀ ਜਿਹੜਾ ਤੁਹਾਨੂੰ ਠੀਕ ਲੱਗਦਾ, ਹਾਂ, ਜਿਹੜਾ ਅਵੇਲੇਬਲ ਆ
ਅ, ਇਹਦੇ ਦੋ ਸਟੈਪ ਹੁੰਦੇ ਆ। ਪਹਿਲਾਂ ਤਾਂ ਤੁਸੀਂ ਜਿਹੜਾ ਕਪਲ ਹੈ, ਉਹ ਆਪਣਾ ਆਈਡੀ ਪ੍ਰੂਫ ਲੈ ਕੇ ਵਾਈਟਲ ਸਟੈਟਿਸਟਿਕਸ ਕੋਲ ਜਾਏਗਾ। ਉਹਦੇ ਵਿੱਚ ਉਹਨਾਂ ਨੇ ਤੁਹਾਡਾ ਡਾਟਾ ਫਿਲ ਕਰ ਦੇਣਾ। ਬਾਕੀ ਦਾ ਪੋਰਸ਼ਨ ਤੁਸੀਂ ਉਹ ਲੈ ਕੇ ਕਮਿਸ਼ਨ ਮੈਰਿਜ ਕਮਿਸ਼ਨਰ ਕੋਲ ਆਣਾ। ਉਹਦਾ ਪ੍ਰੋਸੀਜਰ ਕੀ ਹੁੰਦਾ ਕਿ ਜਦੋਂ ਤੁਸੀਂ ਐਪਲੀਕੇਸ਼ਨ ਫਾਰਮ ਲੈ ਲਿਆ, ਉਹ ਟਵੰ- ਵਿੱਚੋਂ ਲੈ ਲਿਆ, ਉਹਦੀ ਵੈਲ ਚੌਵੀ ਆਵਰ ਤੱਕ ਤੁਹਾਨੂੰ ਵੇਟ ਕਰਨੀ ਆ।
ਆਫਿਸ ਦੇ ਵਿੱਚੋਂ ਫਾਰਮ ਲੈ ਲਿਆ।
ਬਿਫੋਰ that ਤੁਸੀਂ ਮੈਰਿਜ ਕਮਿਸ਼ਨਰ ਕੋਲ ਨਹੀਂ ਜਾ ਸਕਦੇ। ਤੇ ਪਲੱਸ ਉਹ ਜਦੋਂ ਇੱਕ ਵਾਰੀ ਫਾਰਮ ਉੱਥੇ ਇਸ਼ੂ ਹੋ ਗਿਆ, ਉਹ ਤੀਹ ਸੌਰੀ ਨੱਬੇ ਡੇਜ਼ ਵਾਸਤੇ ਵੈਲਿਡ ਹੁੰਦਾ, ਤਿੰਨ ਮੰਥ ਵਾਸਤੇ।
ਅੱਛਾ, ਚੌਵੀ ਘੰਟੇ ਤੋਂ ਪਹਿਲਾਂ ਤੇ ਨੱਬੇ ਦਿਨ ਤੋਂ ਬਾਅਦ ਉਹਦੀ ਕੋਈ ਵੈਲਿਡਿਟੀ ਨਹੀਂ ਹੈ।
ਤੋਂ ਬਾਅਦ ਨਹੀਂ ਆ ਸਕਦੇ। ਜੀ ਬਿਲਕੁਲ।
ਕਿਸੇ ਵੀ ਮੈਰਿਜ ਕਮਿਸ਼ਨਰ ਜੋ ਵੀ ਤੁਹਾਡਾ ਅਵੇਲੇਬਲ ਆ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਜਾਂ ਟਾਈਮਿੰਗ ਦੇ ਅਕੋਰਡਿੰਗ ਵੀ ਤੁਸੀਂ ਜਾ ਸਕਦੇ ਹੋ ਉਹਦੇ ਕੋਲ, ਹਨਾ?
ਹਾਂਜੀ ਹਾਂਜੀ ਜੀ ਜੀ ਹਾਂਜੀ ਜਾ ਸਕਦੇ ਆ।
ਤੇ ਜਿਹੜੀ ਐਲੀਜੀਬਿਲਟੀ ਕੌਣ ਚੈੱਕ ਕਰਦਾ ਫਿਰ? ਜਿੱਦਾਂ ਹੁਣ ਮੰਨ ਲਓ ਇੰਡੀਆ ਹੁੰਦਾ ਸੀਗਾ ਕਿ ਆਪਾਂ ਫਾਈਲ ਲਗਾਉਂਦੇ ਸੀ, ਤਸੀਲੇ ਦਿੰਦੇ ਸੀ, ਆਪਾਂ ਨੂੰ ਸਪੋਰਟਿੰਗ ਡਾਕੂਮੈਂਟ ਲੱਗਦੇ ਸੀ, ਨਾਲ ਆਈਡੀ ਪ੍ਰੂਫ ਲੱਗਦੇ ਸੀ।
ਜੀ ਬਿਲਕੁਲ। ਹਾਂਜੀ ਜੀ।
ਪਹਿਲਾਂ ਤਾਂ ਇਹ ਦੇਖੋ ਵੀ ਇਹਦੀ ਐਲੀਜੀਬਿਲਟੀ ਹੁੰਦੀ ਕੀ ਹੈ,
ਐਲੀਜੀਬਿਲਟੀ ਵਿੱਚ ਪਹਿਲ ਦੋ- ਪਹਿਲੀ ਚੀਜ਼ ਆਉਂਦੀ ਆ ਏਜ ਆਫ ਮੈਰਿਜ, ਅਡਲਟ ਹੋਣਾ।
ਮਿਨੀਮਮ ਏਜ ਜਿਹੜੀ ਆ
ਮਿਨੀਮਮ ਏਜ ਜਿਹੜੀ ਆ, ਤੁਸੀਂ you have to be at least age of adult. ਆਪਣੇ canada ਵਿੱਚ ਜੋ ਹੈ ਅਠਾਰਾਂ ਸਾਲ ਦੀ ਉਮਰ ਹੈ ਵਿਆਹ ਸਾ- ਬਾਅਦ ਅਠਾਰਾਂ ਸਾਲ ਦੀ, ਲੜਕਾ ਔਰ ਲੜਕੀ ਇਸ ਤੋਂ ਘੱਟ ਨਹੀਂ ਹੋਣੇ ਚਾਹੀਦੇ।
ਅਠਾਰਾਂ ਸਾਲ, ਮੋਸਟ ਕੰਟਰੀਜ਼ ਅਠਾਰਾਂ ਸਾਲ ਹੀ ਕਰਦੇ।
ਪਹਿਲੀ ਐਲੀਜੀਬਿਲਟੀ ਤੇ ਇਹ ਹੈ। ਦੂਸਰੀ ਐਲੀਜੀਬਿਲਟੀ ਇਹ ਹੈ ਕਿ ਤੁਹਾਡੀ ਫਸਟ, ਜੇ ਤਾਂ ਸਿੰਗਲ ਹੋ ਤੁਸੀਂ, ਫਸਟ ਮੈਰਿਜ ਹੈਗੀ ਆ, ਉਹ ਤੁਹਾਡਾ ਸਟੇਟਸ ਹੈ।
ਅੱਛਾ, ਇਹ ਵੀ ਚੱਕਰ ਹੁੰਦਾ ਵੀ ਤੁਹਾਡੀ ਫਸਟ ਆ ਜਾਂ ਸੈਕਿੰਡ ਆ, ਤੁਸੀਂ ਡਿਵੋਰਸਡ ਆ ਜਾਂ ਵਿਡੋ ਆ, ਇਹ ਵੀ ਸਾਰਾ ਕੁਝ ਦੇਖਿਆ ਜਾਂਦਾ।
ਬਿਲਕੁਲ ਜੀ, ਜੇ ਤਾਂ ਫਸਟ ਮੈਰਿਜ, ਹਾਂਜੀ ਹਾਂਜੀ ਜੇ ਤਾਂ ਫਸਟ ਮੈਰਿਜ ਹੈ, ਫਿਰ ਤਾਂ ਕੋਈ ਇਸ਼ੂ ਨਹੀਂਗਾ। ਤੁਸੀਂ ਇਹ ਡਿਕਲੇਅਰ ਕਰਨਾ ਕਿ this is my first marriage. ਜੇ ਸਪੋਜ਼ ਉਹਨਾਂ ਚੋਂ ਕਿਸੇ ਕਪਲ ਚੋਂ ਕੋਈ ਡਾਈਵੋਰਸ ਹੀ ਹੈ ਤੇ ਉਹਨੂੰ ਆਪਣਾ ਡਾਈਵੋਰਸ ਡੀਡ, ਜੋ ਕੋਰਟ ਦੀ ਜਜਮੈਂਟ ਹੈ, ਉਹ ਪ੍ਰੂਫ ਪੇਸ਼ ਕਰਨੀ ਪਏਗੀ।
ਤੇ ਜੇ ਹਜੇ ਉਹਦਾ ਰੌਲਾ ਚੱਲਦਾ ਹੀ ਹੋਵੇ, ਫਿਰ ਉਹ ਵਿਆਹ ਨਹੀਂ ਕਰਾ ਸਕਦਾ, ਰਜਿਸਟਰ ਨਹੀਂ ਕਰਾ ਸਕਦਾ।
ਨਹੀਂ, ਵਿਆਹ ਨਹੀਂ ਕਰਾ ਸਕਦਾ। ਨਹੀਂ, ਜਜਮੈਂਟ ਉਹ ਕੋ ਹੋਣੀ ਚਾਹੀਦੀ ਉਸ-
ਨਹੀਂ, ਜੇ ਮਿਊਚੁਅਲੀ ਆਪਾਂ ਸੈਪਰੇਟ ਹੋ ਗਏ,
ਨਹੀਂ, ਨੋ। ਔਰ ਹੈ ਜੇ ਵਿਡੋ, ਵਨ ਆਫ ਕਪਲ ਜਿਹੜਾ ਹੈਗਾ ਵਿਡੋ ਜਾਂ ਵਿਡੋਵਰ ਹੈ, ਉਹ ਉਹਨਾਂ ਨੇ ਸਪੌ- ਪਹਿਲੇ ਉਹਦੇ ਸਪਾਊਸ ਦੀ ਡੈਥ ਸਰਟੀਫਿਕੇਟ ਦਿਖਾਣਾ, ਜਾਂ ਫਿਰ ਉਹ ਜਿਹੜਾ ਓਬਿਟਰੀ ਤੋਂ ਉਹਨਾਂ ਨੂੰ ਸਰਟੀਫਿਕੇਟ ਮਿਲਦਾ ਹੈ ਕ੍ਰੀਮੇਸ਼ਨ ਦਾ, ਜਾਂ ਫਿਰ ਪੇਪਰ 'ਚ ਐਡ ਕਢਾਈ ਹੁੰ- ਉਹਨਾਂ ਦੀ ਕਢਾਈ ਹੁੰਦੀ ਹੈ।
ਫਿਰ ਡੈਥ ਸਰਟੀਫਿਕੇਟ ਉਹ ਜਿਹੜਾ ਪੇਪਰ ਚ ਕਢਾਉਂਦੇ ਹੁੰਦੇ, ਉਹ ਵੀ ਹੁੰਦਾ ਨਾ, ਐਡ ਹੁੰਦੀ ਹੈ, ਤੇ ਉਹ ਕੱਲੀ ਐਡ ਵੈਲਿਡ ਆ?
ਉਨ- ਉਹਨਾਂ ਚੋਂ ਵੀ, ਹਾਂ, ਉਹ ਡਾਕ- ਤਿੰਨ ਡਾਕੂਮੈਂਟ ਚੋਂ ਦਿਖਾ ਕੇ ਇਹ ਡਾਕੂਮੈਂਟ ਵੈਰੀਫਾਈ ਕਰ ਵਾਈਟਲ ਸਟੈਟਿਕਸ ਸਟੈਟਿਕਸ ਉਹਨਾਂ ਦੇ ਚੈੱਕ ਕਰਨੇ ਆ।
ਅੱਛਾ, ਵਾਈਟਲ ਦੇ ਆਫਿਸ ਨੇ ਕਰ
ਉਹ ਸਾਰਾ ਉਹਨਾਂ ਨੇ ਡਿਟੇਲ ਭਰ ਦੇਣੀ, ਡੇਟ, ਤੁਹਾਡੀ ਡੇਟ ਆਫ ਬਰਥ, ਤੁਹਾਡਾ ਐਡਰੈਸ ਔਰ ਪਲੱਸ ਸਟੇਟਸ, ਇਹ ਚੀਜ਼ਾਂ ਭਰ ਕੇ ਉਹਨਾਂ ਨੇ ਕਹਿਣਾ ਬਾਕੀ ਦਾ ਫਾਰਮ ਤੁਸੀਂ ਜਾ ਕੇ ਮੈਰਿਜ ਕਮਿਸ਼ਨਰ ਕੋਲ ਲੈ ਜਾਓ।
ਮੈਰਿਜ ਕਮਿਸ਼ਨਰ ਕੋਲ ਲੈ ਜਾਓ। ਅੱਛਾ, ਫਿਰ ਮੈਰਿਜ ਕਮਿਸ਼ਨਰ ਕੋਲ ਜਦੋਂ ਆਂਦਾ ਤੇ ਉਦੋਂ ਜਿਹੜਾ ਇੱਕ ਕਪਲ ਆ ਗਿਆ ਮੈਰਿਜ ਕਮਿਸ਼ਨਰ ਕੋਲ, ਅਪਾਇੰਟਮੈਂਟ ਦੇ ਦਿੱਤੀ ਤੁਸੀਂ, ਫਿਰ ਉਹਦੇ ਨਾਲ ਇੱਥੇ ਵੀ ਇਦਾਂ ਹੁੰਦਾ ਵੀ ਆਪਣੇ ਫੈਮਿਲੀ ਮੈਂਬਰ ਲੈ ਕੇ ਆਓ ਜਾਂ ਵਿਟਨੈਸ ਲੈ ਕੇ ਆਓ ਜਾਂ ਕੁਝ ਹੁੰਦਾ?
ਜੀ। ਬਿਲ- ਹਾਂ ਜੀ, ਹਾਂ ਜੀ, ਬਿਲਕੁਲ। ਜੇ ਮੈਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਆਨਸਰ ਦਿੱਤਾ ਕਿ ਜੇ ਤਾਂ ਮੈਰਿਜ ਤੁਸੀਂ ਆਲਰੇਡੀ ਪਹਿਲਾਂ ਕਰ ਚੁੱਕੇ ਹੋ ਤੇ ਤੁਸੀਂ ਤਾਂ ਫਿਰ ਅ, ਫਿਰ ਲੜਕਾ ਲੜਕੀ, ਹਸਬੈਂਡ ਵਾਈਫ ਜਾਂ ਬ੍ਰਾਈਡ ਬ੍ਰਾਈਡਗਰੂਮ ਦੋਨੋਂ ਆਉਣਗੇ ਔਰ ਦੋ ਇੱਕ ਉਹਨਾਂ ਨੂੰ ਇੱਕ ਇੱਕ ਵਿਟਨੈਸ ਆਪਣੀ ਸਾਈਡ ਤੋਂ ਲੈ ਕੇ ਆਉਣਾ। ਫੈਮਿਲੀ ਮੈਂਬਰ ਦਾ ਹੋਣਾ ਕੋਈ ਮਸਟ ਨਹੀਂ ਹੈ।
ਅੱਛਾ, ਫੈਮਿਲੀ ਜ਼ਰੂਰੀ ਨਹੀਂ ਹੈ, anybody can come we, friend ਜਾਂ ਕੋਈ ਵੀ ਰਿਲੇਟਿਵ ਹੋਰ ਹੋ ਗਿਆ, ਇਸ ਕੁਝ ਵੀ ਆ ਸਕਦਾ ਨਾ।
Anybody can be witness. ਜੀ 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 ਉਹ ਮੈਰਿਜ ਕਮਿਸ਼ਨਰ ਕੋਲ ਆਉਣਗੇ, ਫਿਰ ਮੈਰਿਜ ਕਮਿਸ਼ਨਰ ਦੇ ਸਾਹਮਣੇ ਦੋਨੋਂ ਪਾਰਟੀਆਂ ਆਪਣਾ ਦੋ ਇੱਕ ਓਥ ਚੁਕਾਈ, ਦੋ ਓਥ ਲੈਣੀ ਹੁੰਦੀ ਉਹਨਾਂ ਨੇ। ਇੱਕ ਓਥ ਹੁੰਦੀ ਕਿ ਦੇ- ਬਿਲਕੁਲ ਜੀ, ਉਹ ਮੈਰਿਜ ਕਮਿਸ਼ਨਰ ਦੇ ਸਾਹਮਣੇ ਉਹਨਾਂ ਨੇ ਓਥ ਲੈਣੀ ਹੁੰਦੀ ਹੈ ਕਿ there there is no legal impediment between us to marry.
ਅੱਛਾ, ਸ- ਉੱਥੇ ਓਥ ਚੱਕਦੇ ਹੋ ਆ ਕੇ? ਓਥ ਲੈਣੀ ਆ। ਅੱਛਾ, ਵੀ ਉਹ ਡਿਕਲੇਅਰ ਹੀ ਕਰ ਦਿੰਦੇ ਤੁਹਾਡੇ ਸਾਹਮਣੇ ਕਿ ਮੇਰਾ ਕੋਈ ਚੱਕਰ ਰਹਿੰਦਾ ਨਹੀਂ ਪੈਂਡਿੰਗ
ਕੋਈ ਕਮ ਹਾਂ ਕਮੀ ਪੇਸ਼ੀ ਨਹੀਂ ਰਹਿੰਦੀ। ਤੇ ਦੂਸਰਾ ਉਹ ਡਿਕਲੇਅਰ ਕਰਦੇ ਆ ਕਿ ਅਸੀਂ in with presence of these witnesses ਅਸੀਂ ਉਸ ਆਪੋਜ਼ਿਟ ਪਾਰਟੀ ਨੂੰ ਆਪਣਾ ਸਪਾਊਸ ਮੰਨਦੇ ਆ ਕਰਦੇ ਹੈਗੇ ਆ।
ਆਪਣੇ ਪਾਰਟਨਰ ਨੂੰ, ਵੀ ਐਜ਼ ਏ ਬ੍ਰਾਈਡ ਜਾਂ ਗਰੂਮ ਜੋ ਵੀ ਆ
ਜੀ, ਜਿੱਦਾਂ ਸਪੋਜ਼, ਹਾਂ, ਦਾ ਲੜਕਾ ਸਟੇਟਮੈਂਟ ਦੇਗਾ ਕਿ ਆਈ ਸੋ ਐਂਡ ਸੋ ਇੱਥੇ ਦਾ ਰਹਿਣ ਵਾਲਾ ਹਾਂ, in presence of these witnesses ਮੈਂ ਫਲਾਣ ਨੂੰ ਸ- ਆਪਣੀ ਬ੍ਰਾਈਡ ਐਕਸੈਪਟ ਕਰਦਾ।
ਐਕਸੈਪਟ ਕਰ। ਤੇ ਇਹ ਚ ਪ੍ਰੀਸਟ ਪ੍ਰੂਸਟ ਦਾ ਕੋਈ ਰੌਲਾ ਨਹੀਂ ਹੁੰਦਾ ਨਾ ਵੀ?
ਪ੍ਰੀਸਟ ਦਾ ਨਹੀਂ, ਉਹ ਤੁਹਾਡਾ
ਪ੍ਰੀਸਟ ਦਾ ਹੋਣਾ ਜ਼ਰੂਰੀ ਨਹੀਂ ਆ, ਉਹ ਤੁਹਾਡੀ ਸੈਰੇਮਨੀ ਅਲੱਗ ਆ।
ਤੁਹਾਡੀ ਸੈਰਾਮਨੀ ਹੈ। ਜੇ ਤੁਸੀਂ ਆਪਣਾ ਰਿਲੀਜੀਅਸ ਸੈਰਾਮਨੀ ਕਰਕੇ ਆਉਣਾ ਚਾਹੁੰਦੇ ਹੋ ਤਾਂ ਵੀ ਮੈਰਿਜ ਕਮਿਸ਼ਨ ਰਜਿਸਟਰ ਕਰ ਸਕਦੇ ਹੋ। ਜੇ ਕੁਝ ਵੀ ਨਹੀਂ ਕਰਨਾ ਚਾਹੁੰਦੇ, ਸਿੱਧਾ ਹੀ ਸਰਟੀਫਿਕੇਟ ਲੈ ਕੇ ਆ ਜਾਓ ਔਰ ਮੈਰਿਜ ਕਮਿਸ਼ਨਰ ਕੋਲ ਆਪਣੇ ਸਾਈਨ ਕਰ ਦਿਓ।
ਅੱਛਾ, ਤੁਸੀਂ ਕੁਝ ਵੀ ਨਾ ਕਰੋ, ਸਿੱਧਾ ਤੁਹਾਡੇ ਕੋਲ ਆ ਕੇ ਵੀ ਵਿਆਹ ਹੋ ਗਿਆ ਜੀ।
ਵਿਆਹ ਹੋ ਗਿਆ ਜੀ।
ਇਹ ਤਾਂ ਸਸਤਾ ਹੀ ਸਾਰੀ ਜਾਂਦੇ ਦੇ।
ਹਾਂਜੀ ਹਾਂਜੀ, ਲੜਕਾ ਲੜਕੀ ਆ ਸਕਦੇ, ਵਿਟਨੈਸਸ ਆ ਸਕਦੇ।
ਇੰਡੀਆ ਦਾ ਵਿਆਹ ਹੀ ਬਹੁਤ ਮਹਿੰਗੇ ਹੋਏ ਆ ਹੁਣ, ਸੀਜ਼ਨ ਚੱਲਦਾ, ਪੈਲਸਾਂ ਦਾ ਹੀ ਨਹੀਂ ਰੇਟ ਪਹਿਲਾਂ ਤਾਂ ਬਣਦਾ।
ਹਾਂਜੀ ਹਾਂਜੀ,
ਆਹ ਵਧੀਆ ਨਾ, ਸਿੱਧਾ ਹੀ ਤੁਸੀਂ ਆਓ ਤੇ ਆ ਕੇ ਕਰਾ ਲਓ।
ਆ ਕੇ ਅ, ਲੜਕਾ ਲੜਕੀ ਸਾਈਨ ਕਰ ਦੇਣਗੇ, ਵਿਟਨੈਸਸ ਸਾਈਨ ਕਰ ਦੇਣਗੇ ਔਰ ਉਹਦੇ ਤੇ ਮੈਰਿਜ ਕਮਿਸ਼ਨਰ ਆਪਣੇ ਸਾਈਨ ਕਰ ਦੇਗਾ।
ਤੇ ਜਿਹੜਾ ਇਹ ਤੁਹਾਡਾ ਅਹ ਜਿੱਦਾਂ ਹੁਣ ਆਪਾਂ ਮੈਰਿਜ ਕਮਿਸ਼ਨਰ ਦੀ ਗੱਲ ਕਰਦੇ ਹਾਂ, ਇਹ ਮੈਰਿਜ ਕਮਿਸ਼ਨਰ ਪ੍ਰੋਵਿੰਸ ਵਾਈਡ ਹੀ ਕੰਮ ਕਰ ਸਕਦਾ ਜਾਂ ਇੱਕ ਵਾਰ ਅਪਾਇੰਟ ਹੋ ਗਿਆ ਤੇ ਉਹ ਫੈਡਰਲੀ ਵੀ ਜਾ ਸਕਦਾ?
ਹਾਂਜੀ, ਇਹ ਜਿਹੜਾ ਮੈਰਿਜ ਕਮਿਸ਼ਨ ਅਪਾਇੰਟਮੈਂਟ ਆ, ਇਹ ਪ੍ਰੋਵਿੰਸ ਵਾਈਜ਼ ਹੁੰਦੀ ਆ। ਜਿੱਦਾਂ ਮੰਨ ਲਓ ਮੇਰੇ ਕੋਲ ਲਾਇਸੈਂਸ ਹੈ, ਮੇਰੇ ਕੋਲ ਮੈਨੀਟੋਬਾ ਪ੍ਰੋਵਿੰਸ ਦਾ ਹੈ।
ਮੈਨੀਟੋਬਾ ਦਾ ਲਾਇਸੈਂਸ।
ਮੈਨੀਟੋਬਾ ਦੇ ਵਿਦਇਨ ਕਿਸੇ ਵੀ ਸਿਟੀ ਦੇ ਵਿੱਚ ਕਿਸੇ ਵੀ ਕਮਿਊਨਿਟੀ ਦਾ, ਕਿਸੇ ਵੀ ਰਿਲੀਜਨ ਦੀ ਮੈਰਿਜ ਮੈਂ ਕਰ ਸਕਦਾ। ਜ਼ਰੂਰੀ ਨਹੀਂ ਕਿ ਮੈਂ ਪੰਜਾਬੀ ਕਮਿਊਨਿਟੀ ਦੀ ਹੀ ਕਰ ਸਕਦਾ।
ਅੱਛਾ, ਤੁਸੀਂ ਇਦਾਂ ਨਹੀਂ ਵੀ ਮੈਂ ਕਿਸੇ ਨੂੰ ਰਿਪਰੈਜ਼ੈਂਟ ਕਰ ਰਿਹਾ ਜਾਂ ਇੱਕ ਛੋਟੇ ਗਰੁੱਪ ਨੂੰ ਕਰ ਰਿਹਾ ਜਾਂ ਵੱਡੇ ਨੂੰ ਕਰ ਰਿਹਾ, ਸਾਰੇ ਇੱਕ ਬਰਾਬਰ, ਜੋ ਵੀ ਪ੍ਰੋਵਿੰਸ ਆਫ ਮੈਨੀਟੋਬਾ the resident ਹੈ।
ਬਿਲਕੁਲ ਜੀ, ਬਿਲਕੁਲ। ਪ- ਮ- ਪੰਜਾਬੀ ਵੀ ਨਹੀਂ ਜ਼ਰੂਰੀ ਹੋਣਾ, ਜ਼ਰੂਰੀ ਨਹੀਂ ਕਿ ਇੰਡੀਅਨ ਹੋਵੇ।
ਅੱਛਾ, ਕੋਈ ਨਹੀਂ ਹੈਗਾ ਵੀ
ਕਿਸੇ ਵੀ ਕੰਟਰੀ ਦਾ, ਕਿਸੇ ਵੀ ਰਿਲੀਜਨ ਦਾ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਮੈਨੀਟੋਬਾ ਦਾ।
ਮੈਨੀਟੋਬਾ ਦਾ ਰੈਜ਼ੀਡੈਂਟ ਹੋਣਾ ਚਾਹੀਦਾ।
ਇਹਦੇ ਵਿੱਚ ਕਮਲ ਜੀ, ਮੈਂ ਤੁਹਾਨੂੰ ਇੱਕ ਹੋਰ ਐਡ ਕਰਨਾ ਚਾਹੁੰਦਾ। ਕਈ ਵਾਰ ਲੋਕ, ਅੱਜ ਕੱਲ੍ਹ ਲੋਕਾਂ ਦੇ ਟ੍ਰੈਂਡਿੰਗ ਹੈ ਡੈਸਟੀਨੇਸ਼ਨ ਵੈਡਿੰਗ ਦੀ, ਤੇ ਉਹ ਕਹਿੰਦੇ ਜੀ ਅਸੀਂ ਤਾਂ ਦੂਸਰੀ ਪ੍ਰੋਵਿੰਸ 'ਚ ਜਾ ਕੇ ਮੈਰਿਜ ਕਰਨੀ ਹੈ ਜੀ,
ਹੂੰ ਹੂੰ ਇਹ ਗੱਲ ਆਪਾਂ ਕਰਨੀ ਸੀ, ਹਾਂਜੀ, ਡੈਸਟੀਨੇਸ਼ਨ ਵੈਡਿੰਗ ਦੀ ਵੀ। ਅੱਜ ਕੱਲ ਕਹਿ ਦਿੰਦੇ ਮੈਕਸੀਕੋ ਚ ਰਿਜ਼ੋਰਟ ਬੁੱਕ ਆ।
ਰਿਜ਼ੋਰਟ ਕਰਨਾ ਜੀ, ਜਾਂ ਆਪਾਂ ਆਊਟ ਆਫ ਪ੍ਰੋਵਿੰਸ ਜਾਣਾ, ਅਲਬਰਟਾ ਜਾਣਾ, ਬੀਸੀ ਜਾਣਾ ਹੈ।
ਹਾਂ ਹਾਂ ਹਾਂ
ਉਹਦੇ ਵਿੱਚ ਮੈਰਿਜ ਕਮਿਸ਼ਨਰ ਦੀ ਜਿਹੜੀ ਪਾਵਰ ਹੈ, ਉਹ ਥੋੜੀ ਲਿਮਿਟ ਹੋ ਜਾਂਦੀ ਹੈ। ਉਸ ਪਾਰਟੀ ਨੂੰ ਜਿਸ ਪ੍ਰੋਵਿੰਸ 'ਚ ਉਹਨਾਂ ਜਾਣਾ, ਉੱਥੇ ਦੇ ਮੈਰਿਜ ਕਮਿਸ਼ਨਰ ਅਪਾਇੰਟਮੈਂਟ ਲੈਣੀ ਪਏਗੀ।
ਅੱਛਾ, ਜਿੱਥੇ ਤੁਸੀਂ ਜਿਹੜੀ ਪ੍ਰੋਵਿੰਸ 'ਚ ਜਾਣਾ, ਉੱਥੇ ਦਾ ਮੈਰਿਜ ਕਮਿਸ਼ਨਰ ਚੱਲਣਾ।
ਉੱਥੇ ਦਾ ਮੈਰਿਜ ਕਮਿਸ਼ਨਰ ਉਹਦੇ ਨਾਲ।
ਤੇ ਜੇ ਮੰਨ ਲਓ ਤੁਹਾਡੇ ਕੋਲ ਆ ਵੀ ਇੱਕ ਲੜਕਾ ਜਾਂ ਲੜਕੀ ਜਾਂ ਕੁਝ ਵੀ ਆ ਪਾਰਟਨਰ, ਆਪਾਂ ਇੱਥੇ ਲੜਕਾ ਲੜਕੀ ਡਿਸਕ੍ਰਾਈਬ ਤਾਂ ਨਹੀਂ ਪ੍ਰੋਪਰ ਕਰ ਸਕਦੇ ਹੁਣ, ਸਮਾਂ ਚੇਂਜ ਹੋ ਗਿਆ।
ਜੀ
ਜੇ ਆਪਾਂ ਕਹਿੰਦੇ ਵੀ ਤੁਹਾਡੇ ਕੋਲ ਆ ਗਿਆ ਇਹ ਕਪਲ ਦੇ ਵਿੱਚੋਂ ਇੱਕ ਮੈਂਬਰ ਜਿਹੜਾ ਆ ਉਹ ਮੈਨੀਟੋਬਾ ਦਾ ਰੈਜ਼ੀਡੈਂਟ ਆ, ਜਾਂ ਦੋਨੇ ਹੀ ਬਾਹਰਲੇ ਨੇ, ਦੋਨੋਂ ਓਨਟਾਰੀਓ ਦੇ ਨੇ, ਪਰ ਵਿਆਹ ਉਹਨਾਂ ਨੇ ਮੈਨੀਟੋਬਾ ਚ ਆ ਕੇ ਕਰਾਇਆ, ਫਿਰ ਉਹ ਮੈਨੀਟੋਬਾ ਦਾ ਮੈਰਿਜ ਕਮਿਸ਼ਨਰ ਚਾਹੀਦਾ।
ਜੀ ਹਾਂਜੀ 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 ਪਲੇਸ।
ਅੱਛਾ, ਉਹਦੇ ਲਈ ਤੁਸੀਂ ਰੈਜ਼ੀਡੈਂਟ ਇਹ ਨਹੀਂ ਦੇਖਦੇ ਵੀ ਇਹ ਰੈਜ਼ੀਡੈਂਟ ਕਿੱਥੇ ਦਾ ਐਪਲੀਕੈਂਟ ਜਿਹੜਾ ਆ, ਪਰ ਤੁਹਾਡੇ ਮੂਹਰੇ ਓਥ ਚੱਕੂਗਾ ਤੇ ਤੁਸੀਂ ਉਹਨੂੰ ਸਰਟੀਫਿਕੇਟ ਬਣਾ ਦਿਓ,
ਜੀ, ਮੈਂ ਸਰਟੀਫਾਈ ਕਰ ਦਊ, ਕਿਉਂਕਿ ਉਹ ਕਿੱਥੋਂ ਦਾ ਰਹਿਣ ਵਾਲਾ, ਉਹਨੂੰ ਤਾਂ ਵਿਟਨੈਸ ਅਟੈਸਟ ਕਰਦਾ ਪਿਆ ਮੈਰਿਜ।
ਵਿਟਨੈਸ ਕਰਦਾ।
ਉਹ ਮੇਰੇ ਸਾਹਮਣੇ ਵਨ ਆਫ the party ਜਿਹੜੀ ਹੈਗੀ ਹੈ ਮੈਨੀਟੋਬਾ ਦੀ ਹੈ ਔਰ ਸਾਰੀਆਂ ਪਾਰਟੀ ਮੇਰੀ ਪ੍ਰੈਜ਼ੈਂਸ ਜਾ ਕੇ ਸਾਈਨ ਕਰਦੇ ਪਈਆਂ, ਮੇਰੀ ਡਿਊਟੀ ਇੱਥੇ।
ਨਹੀਂ, ਵਨ ਆਫ the party ਜੇ ਮੈਨੀਟੋਬਾ ਦੀ ਨਾ ਹੋਵੇ ਫਿਰ?
ਕੋਈ ਪਲੇਸ ਆਫ ਮੈਰਿਜ ਤਾਂ ਮੈਨੀਟੋਬਾ ਨਾ।
ਪਲੇਸ ਆਫ ਮੈਰਿਜ ਆ ਤੇ ਵਿਟਨੈਸ ਉਹ ਆਪਣੇ ਲੈ ਕੇ ਆਣਗੇ ਨਾਲ ਜਿੱਦਾਂ ਮਰਜ਼ੀ।
ਹਾਂਜੀ ਜੀ ਜੀ ਜੇ ਪਲੇਸ ਆਫ ਮੈਰਿਜ ਵੀ ਦੂਸਰੀ ਪ੍ਰੋਵਿੰਸ ਦਾ, ਫੇਰ ਨਹੀਂ ਮੈਂ ਕਰ ਸਕਦਾ।
ਆਈਡੀ ਊਡੀ ਦੇਖਦੇ ਵਿਟਨੈਸ ਦੀ ਜਾਂ ਏਦਾਂ ਹੀ ਬਾਹਰੋਂ ਫੜ ਕੇ ਵੀ ਅੰਦਰ ਲਿਆ ਸਕਦੇ, ਬਾਈ ਗਵਾਹੀ ਪਾਈ ਮਾੜੀ ਜੀ, ਇੰਡੀਆ ਹੁੰਦਾ ਨਾ ਗਵਾਹੀ ਇੱਕ ਤਸੀਲੇ ਚੱਲਦਾ ਕੰਮ,
ਹਾਂਜੀ ਹਾਂਜੀ ਨਹੀਂ ਨਹੀਂ ਜੀ, ਪੂਰੇ ਵਾ- ਅਹ ਕਿ ਸਾਡੀ ਲਾਇਬਿਲਿਟੀ ਹੈ, ਕਿਉਂਕਿ ਗਵਰਨਮੈਂਟ ਨੇ ਸਾਨੂੰ ਉਸੇ ਵਾਸਤੇ ਅਪਾਇੰਟ ਕੀਤਾ ਹੈ ਕਿ ਗਵਰਨਮੈਂਟ ਦੀ ਲਾਇਬਿਲਿਟੀ ਸਾਡੇ ਸ਼ੋਲਡਰ ਤੇ ਸ਼ਿਫਟ ਹੋ ਜਾਂਦੀ ਹੈ, ਉਹਨਾਂ ਕੰਮ ਕਰ ਜਾਏ।
ਉਹਨਾਂ ਦਾ ਕੰਮ ਘੱਟ ਜੇ, ਉਹਨਾਂ ਦਾ ਕੰਮ ਘੱਟ ਜੇ।
ਇਹ ਵੈਰੀਫਾਈ ਕਰਨਾ, ਇਹਨੂੰ ਸੈਟੀਸਫਾਈ ਹੋਣਾ, ਇਹ ਸਾਡੀ ਡਿਊਟੀ ਹੈ।
ਗਵਰਨਮੈਂਟ ਨੇ ਜਿੱਦਾਂ ਹੁਣ ਤੁਹਾਨੂੰ ਇਹ ਭਾਰ ਦਿੱਤਾ ਆ, ਪਰ ਇਹ ਇਹਦੀ ਫੀਸ ਸਟਰਕਚਰ ਵੀ ਉਹਨਾਂ ਨੇ ਬਣਾਇਆ ਆ ਕੁਝ ਵੀ ਤੁਹਾਨੂੰ ਪੇ ਕਰਦੇ ਆ, ਇੱਕ ਤੁਸੀਂ ਵੋਲੰਟੀਅਰ ਅਪਾਇੰਟਮੈਂਟ ਲਿੱਤੀ ਆ ਕਮਿਊਨਿਟੀ ਵਾਸਤੇ,
ਨਹੀਂ ਜੀ, ਦੇਖੋ, ਕੁਝ ਫੀਸ ਤਾਂ ਸਾਨੂੰ ਗਵਰਨਮੈਂਟ ਵੱਲੋਂ ਤੋਂ ਆਥੋਰਾਈਜ਼ ਹੈਗੀ ਆ, ਅਸੀਂ ਫੀਸ ਲੈ ਸਕਦੇ ਹਾਂ, ਪਰ ਸਬਜੈਕਟ ਟੂ ਨਾਲ ਇਹ ਵੀ ਹੈ ਕਿ ਉਹੀ ਫੀਸ ਤੇ ਡਿਪੈਂਡ ਨਹੀਂ, ਅਸੀਂ ਆਪਣੀ ਵੀ ਜ਼ਰੂਰਤ ਦੇਖਣੀ ਹੈਗੀ ਹੈ ਕਿ ਕਿੰਨੀ ਦੂਰ ਸਾਨੂੰ ਜਾਣਾ ਪੈ ਰਿਹਾ, ਕਾਸਟ ਫੈਕਟਰ ਕੀ ਆ, ਕਿੰਨਾ ਟਾਈਮ ਸਾਨੂੰ ਉਹਨਾਂ ਨੇ ਆਕੂਪਾਈ ਰੱਖਣਾ ਪਾਰਟੀਆਂ ਨੇ।
ਕਾਸਟ ਫੈਕਟਰ ਆ ਜਾਂਦਾ ਜਿੱਦਾਂ ਆਪਾਂ ਕੋਈ ਵੀ ਸਰਵਿਸ ਦਿੰਨੇ ਆ। ਹੂੰ।
ਵੀ ਕਿੱਡਾ ਲੰਬਾ ਇਵੈਂਟ ਆ, ਕਿੱਡੀ ਦੂਰ।
ਤੇ ਕਿੰਨ- ਕਿੰਨੀ ਡ- ਅ, ਕਿੰਨੀ ਟਰੈਵਲਿੰਗ ਕਰਨੀ ਪੈਣੀ ਆ। ਕਈ ਜੇ ਤਾਂ ਤੁਸੀਂ ਮੈਂ ਕਿਸੇ ਪਾਰਟੀ ਨੇ ਮੰਨ ਲਓ ਸਪੋਜ਼ ਐਡਵਾਂਸ ਟਾਈਮ ਲਿੱਤਾ ਹੋਇਆ, ਅਸੀਂ ਉਹਦੇ ਵਾਸਤੇ ਅਵੇਲੇਬਿਲਟੀ ਰੱਖੀ ਹੋਈ ਆ। ਕੋਈ ਇੰਸਟੈਂਟਲੀ ਕਹਿੰਦਾ, ਐਮਰਜੈਂਸੀ ਕਹਿੰਦਾ, ਫਿਰ ਨੈਚੁਰਲੀ ਹਰ ਸਾਡੀ ਪਰਸਨਲ ਲਾਈਫ ਵੀ ਹੈ, ਉਹਦੇ ਵਿੱਚ ਉਹ ਸਕੇਜੂਲ ਬਣਾਉਣਾ।
ਬਿਲਕੁਲ ਬਿਲਕੁਲ, ਨਹੀਂ ਉਹ ਤਾਂ ਹਰ ਸਰਵਿਸ ਇੰਡਸਟਰੀ 'ਚ ਆਪਣਾ ਸਰਵਿਸ ਚਾਰਜ ਹੁੰਦਾ।
ਜੀ
ਹੁਣ ਮੰਨ ਲਓ ਅਪਾਇੰਟਮੈਂਟ ਵੀ ਲੈਣੀ ਹੈ ਕੱਲ੍ਹ ਨੂੰ, ਅਗਲਾ ਕਹੇ ਮੈਨੂੰ ਬਰੈਂਪਟਨ 'ਚ ਤੁਹਾਡੀ ਲੋੜ ਆ, ਦੋ ਢਾਈ ਘੰਟੇ ਜਾਣ, ਦੋ ਢਾਈ ਘੰਟੇ ਆਉਣ, ਤੇ ਫਿਰ ਉੱਥੇ ਬੰਦੇ ਆਲਰੇਡੀ
ਜੀ ਹਾਂਜੀ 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 ਉਹ ਸਾਰੀ ਕਾਸਟ ਜੋ ਹੈ, ਗਵਰਨਮੈਂਟ ਨੇ ਕਿਹਾ ਵੀ ਤੁਸੀਂ ਆਪਣੇ ਅਕੋਰਡਿੰਗਲੀ ਜੈਨੂਇਨ ਪੈਸ ਫੀਸ ਲੈ ਸਕਦੇ ਹੋ।
ਤੁਸੀਂ ਚਾਰਜ ਕਰ ਸਕਦੇ। ਤੇ ਇਹਦੇ ਵਿੱਚ ਜਿਹੜੀ ਆਹ ਐਲੀਜੀਬਿਲਟੀ ਵੀ ਤੁਸੀਂ ਦੇਖ ਲਈ, ਸਭ ਕੁਝ ਕਰ ਲਿਆ, marriage ਵੀ ਅਟੈਸਟ ਕਰ ਲਈ, ਵਿਟਨੈਸ ਵਗੈਰਾ ਚੈੱਕ ਕਰ ਲਿਆ, ਮੈਰਿਜ ਸਰਟੀਫਿਕੇਟ ਵੀ ਤੁਸੀਂ ਉਦੋਂ ਹੀ ਬਣਾ ਦੋਗੇ ਜਾਂ ਉਹਦਾ ਵੀ ਕੋਈ ਪ੍ਰੋਸੈਸ ਹੀ ਹੈਗਾ ਵੀ ਜਿੱਦਾਂ ਬਣਾਤਾ, ਤੁਸੀਂ ਸਰਟੀਫਾਈ ਕਰਤਾ, ਉਸ ਤੋਂ ਬਾਅਦ ਵੀ ਗਾਂਹ ਉਹਨਾਂ ਨੂੰ ਕਿਤੇ ਜਾਣਾ ਪੈਣਾ,
ਹਾਂਜੀ ਜੀ। ਮੈਰਿਜ ਕਮਿਸ਼ਨਰ, ਯਾਨੀ ਕਿ ਮੈਂ ਜਾਂ ਹੋਰ ਮੈਰਿਜ ਕਮਿਸ਼ਨਰ, ਉਹਨਾਂ ਨੇ ਡਾਕੂਮੈਂਟਸ ਅਟੈਸਟ ਵੈਰੀਫਾਈ ਕਰ ਲੈਣੇ ਆ, ਉਹਨਾਂ ਨੇ ਪਾਰਟੀ ਦੇ ਸਿਗਨੇਚਰ ਆਪਣੇ ਕੋਲ ਕਰਵਾ ਲੈਣੇ ਆ, ਫਿਰ ਉਸ ਤੋਂ ਬਾਅਦ ਫਾਈਲ ਜਿਹੜੀ ਹੈ ਵਾਈਟਲ ਸਟੈਟਿਸਟਿਕਸ ਦੇ ਆਫਿਸ ਸਬਮਿਟ ਕਰ ਦੇਣੀ ਹੈ।
ਦੁਬਾਰਾ ਜਮ੍ਹਾਂ ਹੋਣੀ ਫਾਈਲ?
ਅਸੀਂ ਦੁਬਾਰਾ ਜਮ੍ਹਾਂ ਕਰ ਦੇਣੀ ਹੈ। ਸਰਟੀਫਿਕੇਟ ਗਵਰਨਮੈਂਟ ਨੇ ਹੀ ਇਸ਼ੂ ਕਰਨਾ, ਵਾਈਟਲ ਸਟੈਟਿਸਟਿਕਸ ਕੈਨੇਡਾ ਵੱਲੋਂ ਹੀ ਇਸ਼ੂ ਹੋਣਾ।
ਤੁਸੀਂ ਫਿਰ ਅਟੈਸਟ ਕਰ ਦਿੰਦੇ ਹੋ। ਦੇਖੋ ਹੁਣ ਕਮਿਸ਼ਨਰ ਦਾ ਨਾਮ ਹੀ ਇਦਾਂ ਦਾ, ਬੰਦਾ ਕਹਿੰਦਾ ਜੀ ਮੈਰਿਜ ਕਮਿਸ਼ਨਰ ਆ, ਇਹਦੇ ਹੀ ਸਾਈਨ ਚੱਲਦੇ ਆ, ਬਣਾ ਦਿਓ ਨਾਲ ਦੀ ਨਾਲ।
ਹਾਂਜੀ।
ਤੇ ਲੋਕ ਆਫਰ ਨਹੀਂ ਕਰਦੇ, ਭਾਜੀ ਸਰਟੀਫਿਕੇਟ ਕੱਲ੍ਹ ਹੀ ਦੇ ਦਿਓ?
ਨਹੀਂ ਜੀ, ਅਸੀਂ
ਐਦਾਂ ਨਹੀਂ ਪੁੱਛਦੇ ਆ ਕੇ ਵੀ ਮੈਰਿਜ ਆਪਾਂ ਤੁਹਾਨੂੰ ਮੈਰਿਜ ਕਮਿਸ਼ਨਰ ਬੁਲਾਉਣਾ ਆ ਤੇ ਸਰਟੀਫਿਕੇਟ ਸਾਨੂੰ ਨਾਲ ਦੀ ਨਾਲ ਦੇ ਦਿਓ, ਪੈਸੇ ਵੱਧ ਦੇ ਦਾਂਗੇ?
ਨਹੀਂ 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 ਨਹੀਂ, ਕਿਉਂਕਿ ਅਹ, ਇਹ ਗਵਰਨਮੈਂਟ ਵੱਲੋਂ ਸਰਟੀਫਿਕੇਟ ਇਸ਼ੂ ਹੁੰਦਾ ਹੈ। ਉਹਦੇ ਵਿੱਚ ਇਹ ਹੈ ਕਿ ਲੋਕ ਇਹ ਸੋਚਦੇ ਕਿ ਸਾਨੂੰ ਸਾਡੀ ਫਾਈਲ, ਅਸੀਂ ਓਥ ਕਮਿਸ਼ਨਰ ਕੋਲ ਚਲੇ ਗਏ, ਸਾਈਨ ਕਰਤੇ ਤੇ ਅਹ, ਸਾਨੂੰ ਆਪਣੇ ਆਪ ਸਰਟੀਫਿਕੇਟ ਆ ਜਾਣਾ। ਨੋ।
ਆ ਬੇਸਿਕਲੀ ਤਾਂ ਦਿਮਾਗ 'ਚ ਇਹੀ ਆਉਂਦਾ ਨਾ ਵੀ ਫੀਸ ਦੇਤੀ, ਫਾਈਲ ਭਰ ਲਈ, ਹੁਣ ਉੱਥੋਂ ਤਾਂ ਇੱਕ ਵਾਰ ਜਾਏ ਆ, ਹੁਣ ਤਾਂ ਇਹੀ ਇਹਨਾਂ ਦੇ ਹੀ ਸਾਈਨ ਚੱਲਦੇ ਸਾਰਾ ਕੁਝ।
ਫੀਸ ਦੇਤੀ ਹੈ ਜੀ। ਹਾਂ, ਮੈਰਿਜ ਕਮਿਸ਼ਨਰ ਨੇ ਫਾਈਲ ਵਾਈਟਲ ਸਟੈਟਿਸਟਿਕਸ ਦੇ ਆਫਿਸ ਜਮ੍ਹਾਂ ਕਰਵਾ ਦੇਣੀ ਹੈ। ਵਿਦਇਨ ਫਾਈਵ ਡੇਜ਼ ਸਾਡੀ ਲਾਇਬਿਲਟੀ ਹੈ, ਅਸੀਂ ਆਪਣੇ ਤੋਂ ਡੈਡਲਾਈਨ ਹੈ।
ਅੱਛਾ, ਤੁਹਾਡੀ ਡੈਡਲਾਈਨ ਹੁੰਦੀ ਹੈ,
ਵਿਦਇਨ ਫਾਈਵ ਡੇਜ਼ ਅਸੀਂ ਡ- ਜਾਂ ਤਾਂ ਬਾਈ ਪੋਸਟ ਕਰ ਦੇਣੀ ਹੈ ਜਾਂ ਆਫਿਸ ਜਾ ਕੇ ਸਬਮਿਟ ਕਰਵਾ ਦੇਣੀ ਹੈ। ਉਸ ਤੋਂ ਬਾਅਦ ਫਿਰ ਪਾਰਟੀਆਂ ਨੂੰ ਕਿਹਾ ਐਡਵਾਈਸ ਕਰਦਾ ਵੀ ਪੰਜ ਸੱਤ ਦਿਨ ਵੇਟ ਕਰ ਲਓ ਤਾਂ ਕਿ ਉਹ ਆਪਣਾ ਐਂਟਰੀ ਕਰ ਲੈਣ ਰਿਕਾਰਡ ਦੇ ਵਿੱਚ, ਆਪਣਾ ਰਿਕਾਰਡ ਰੈਕੋਰਡ ਅਪਡੇਟ ਹੋ ਜੇ।
ਉਹ ਰੈਕੋਰਡ ਅਪਡੇਟ ਹੋ ਜਾਵੇ ਉਸ ਤੋਂ ਬਾਅਦ।
ਉਸ ਤੋਂ ਬਾਅਦ ਪਾਰਟੀਆਂ ਨੇ ਹੀ ਅਪਲਾਈ ਕਰਨਾ ਹੁੰਦਾ ਹੈ ਔਰ ਸਰਟੀਫਿਕੇਟ ਉਹਨਾਂ ਦੇ ਘਰ
ਅੱਛਾ, ਅਪਲਾਈ ਕਰਨ ਦਾ ਪ੍ਰੋਸੀਜਰ ਉਸ ਤੋਂ ਬਾਅਦ ਦਾ ਆਉਂਦਾ ਜਦੋਂ ਤੁਹਾਡਾ ਰੈਕੋਰਡ ਉੱਥੇ ਸਬਮਿਟ ਹੋ ਗਿਆ, ਅਪਲੋਡ ਹੋ ਗਿਆ, ਫਿਰ ਤੁਸੀਂ ਅਪਲਾਈ ਕਰਕੇ ਲੈ ਸਕਦੇ।
ਉੱਥੇ ਸਬਮਿਟ ਹੋ ਗਿਆ। ਹਾਂਜੀ,
ਫਿਰ ਇੱਕ ਵਾਰੀ ਲੈ ਲਓ ਚਾਹੇ ਦਸ ਵਾਰ, ਜਿੱਦਾਂ ਮਰਜ਼ੀ ਲਈ ਜਾਓ, ਉਹ ਜਿੱਦਾਂ ਮਰਜ਼ੀ ਲਈ ਜਾਓ ਨਾ।
ਉਹ ਜਿੰਨੀ ਮਰਜ਼ੀ ਮਰਜ਼ੀ ਲੈ ਲਓ ਜੀ। ਉਹ ਪਾਰਟੀਆਂ ਨੇ ਅਪਲਾਈ ਕਰਨਾ ਔਰ ਪਾਰਟੀਆਂ ਦੇ ਐਡਰੈਸ ਤੇ ਹੀ ਉਹ ਜਾ ਕੇ ਡਿਲੀਵਰ ਹੋਣਾ ਹੈਗਾ।
ਤੇ ਜੇ ਇਹਦੇ ਵਿੱਚ ਕਿਤੇ ਕੋਈ ਗਲਤੀ ਹੋ ਜੇ ਟਾਈਪਿੰਗ ਦੀ, ਜਿੱਦਾਂ ਹੁਣ ਪਹਿਲਾਂ ਤਾਂ ਆਫਿਸ ਵਾਲਿਆਂ ਨੇ ਟਾਈਪ ਕੀਤਾ, ਭੇਜਤਾ, ਐਪਲੀਕੈਂਟ ਨੇ ਵੀ ਦੇਖ ਲਿਆ, ਤੀਸਰਾ ਹੱਥ ਤੁਹਾਡੇ ਕੋਲ ਆ ਗਈ ਫਾਈਲ, ਤੁਸੀਂ ਵੀ ਦੇਖ ਲਈ, ਸਰਟੀਫਾਈ ਕਰਕੇ ਭੇਜਤੀ, ਬਟ ਫੇਰ ਵੀ ਇਨਸਾਨ ਆ, ਗਲਤੀ ਕਿਤੇ ਨਾ ਕਿਤੇ ਤਾਂ ਹੋ ਹੀ ਜਾਂਦੀ ਹੈ।
ਜੀ ਜੀ ਹਾਂਜੀ।
ਜੇ ਕਿਤੇ ਗਲਤੀ ਹੋ ਜੇ ਤੇ ਇੱਥੇ ਵੀ ਆਪਾਂ ਨੂੰ ਇੱਦਾਂ ਹੀ ਤੰਗ ਕਰਦੇ ਵੀ ਇਹ ਸਹੀ ਨਹੀਂ ਹੋਣਾ ਹੁਣ, ਜਾਂ ਇੱਥੇ ਵੀ ਸਹੀ ਕਰਨ ਦਾ ਵੀ ਪ੍ਰੋਸੀਜਰ ਹੈਗਾ?
ਵੈਸੇ ਤਾਂ ਜਦੋਂ ਐਪਲੀਕੇਸ਼ਨ ਫਾਈਲ ਕਰਨ ਵਾਸਤੇ ਜਾਂਦੇ ਆ, ਉੱਥੋਂ ਦੇ ਆਫਿਸ ਪੂਰੇ ਵੈਰੀਫਾਈ ਕਰਦੇ ਆ ਆਫੀਸਰਸ। ਉਹ ਫਿਰ ਵੀ ਉਹ ਫਿਰ ਵੀ ਉਹਨੂੰ ਪਾਰਟੀਜ਼ ਨੂੰ ਚੈੱਕ ਕਰਵਾ ਲੈਂਦੇ, ਬਾਈ ਆਪਣਾ ਡਾਟਾ ਆਪਣੇ ਡਾਕੂਮੈਂਟਸ ਦੇ ਅਕੋਰਡਿੰਗਲੀ ਕੰਪੇਅਰ ਕਰ ਲਾ, ਮੈਚ ਕਰ ਲਾ।
ਅੱਛਾ, ਉਹੀ ਦੇਖ ਲੈਂਦੇ ਆ ਸਾਰਾ ਕੁਝ ਵੀ ਤੁਸੀਂ ਖੁਦ ਦੇਖ ਲਓ।
ਫਿਰ ਵੀ ਕਈ ਵਾਰ ਜਿੱਦਾਂ ਬਹੁਤ ਅੱਛੀ ਗੱਲ ਅੱਛੀ ਕੀਤੀ ਹੈ, ਇਨਸਾਨ ਔਰ ਹਿਊਮਨ ਐਰਰ ਕਈ ਵਾਰੀ ਹੋ ਜਾਂਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਡਾਟਾ ਕਰੈਕਟ ਨਹੀਂ ਹੁੰਦਾ, ਹੋ ਜਾਂਦਾ ਹੈ, ਉਹਦੀ ਦੁਬਾਰਾ ਅਪਲਾਈ ਕਰਨਾ ਪੈਂਦਾ ਕਰੈਕਸ਼ਨ ਵਾਸਤੇ, ਉਹਦੀ ਫੀਸ ਲੱਗਦੀ ਹੈ ਔਰ ਉਹਦੇ ਵਿੱਚ ਥੋੜਾ ਸਮਾਂ ਲੱਗ ਜਾਂਦਾ ਹੈ।
ਹੋ ਜਾਂਦਾ, ਹੋ ਜਾਂਦਾ। ਅੱਛਾ, ਥੋੜਾ ਲੈਂਥੀ ਪ੍ਰੋਸੈਸ ਹੈਗਾ ਉਹ, ਪਰ ਹੋ ਜਾਂਦਾ ਨਾ।
ਹਾਂ, ਇਸੇ ਹੋ ਜਾਂਦਾ ਹੈ, ਹੋ ਜਾਂਦਾ ਹੈ
ਮੇਨ ਇੰਪੋਰਟੈਂਟ ਗੱਲ ਤਾਂ ਇਹ ਹੋ ਜਾਂਦਾ, ਕਿਉਂਕਿ ਚਾਂਸਸ ਤਾਂ ਇਹਦੇ once in a blue moon ਆ ਵੀ ਕਿਤੇ ਨੇ, ਹਾਂ, ਵੀ ਐਂਟਰੀ ਕਰਦਿਆਂ ਗਲਤੀ ਹੋ ਗਈ ਕਿਸੇ ਕੋਲੋਂ,
ਬਿਲਕੁਲ, ਬਟ ਪ੍ਰੋਵੀਜ਼ਨ is there. ਬਿਲਕੁਲ, ਜੇ ਕੋਈ ਗਲਤੀ ਹੋ ਜਾਂਦੀ ਤਾਂ ਠੀਕ ਹੋ ਜਾਂਦੀ ਹੈ, ਪਰ ਅਸੀਂ ਵੀ ਦੁਬਾਰਾ ਵੀ ਚੈੱਕ ਕਰ ਲਈਦਾ, ਅਸੀਂ ਵੀ ਆਪਣੇ ਕੋਲੋਂ ਕਹੀਦਾ ਪਾਰਟੀ ਨੂੰ ਵੀ ਮੈਚ ਕਰ ਲਾ।
ਮੈਚ ਕਰ ਲਾ, ਚੈੱਕ ਕਰ ਲਾ,
ਹਾਂ, ਚਾਰ ਵਾਰੀ ਹੋ ਜਾਂਦਾ, ਫਿਰ ਵੀ ਜੇ ਹੋਵੇ ਤਾਂ ਬਟ ਪ੍ਰੋਸੀਜਰ is there, ਹੋ ਸਕਦਾ ਹੈਗਾ।
ਹਾਂ ਵੀ ਹੋ ਸਕਦਾ ਆ। ਤੇ ਇਹਨੂੰ ਅਪਲਾਈ ਜਦੋਂ ਕਰਨਾ ਹੁੰਦਾ ਕਿਸੇ ਵੀ ਪਾਰਟੀ ਨੇ, ਤਾਂ ਉਹ ਇਨ ਪਰਸਨ ਹੀ ਹੁੰਦਾ ਜਾਂ ਆਨਲਾਈਨ ਵੀ ਅਪਲਾਈ ਕਰ ਲੈਂਦੇ ਹੋ?
ਇਹ ਵੀ ਉਹ ਉੱਥੇ ਜਾ ਕੇ ਹੀ ਜਮ੍ਹਾਂ ਕਰਨਾ ਪੈਂਦਾ ਹੈ, ਅਪਲਾਈ ਕਰਨਾ ਪੈਂਦਾ। ਥੋੜੀ ਫੀਸ ਹੁੰਦੀ ਹੈ, ਸ਼ਾਇਦ ਤੀਹ ਡਾਲਰ ਫੀਸ ਉਹਦੀ ਹੈ ਤੇ ਉਸ ਗਵਰਨਮੈਂਟ ਦੀ ਫੀਸ ਹੈ, ਗਵਰਨਮੈਂਟ ਦੀ ਫੀਸ ਹੀ ਬਸ, ਹੋਰ ਨਹੀਂ ਕੁਛ ਉਹਦੇ ਵਿੱਚ ਕਾਸਟ ਨਹੀਂ ਹੈਗੀ।
ਅੱਛਾ, ਉਹ ਗਵਰਨਮੈਂਟ ਦੀ ਫੀਸ ਆ ਜਾਂ ਉਹ ਏਜੰਸੀ ਦੀ ਫੀਸ ਆ ਜਿਹਨੇ ਦੇਣਾ ਸਰਟੀਫਿਕੇਟ? ਹੋਰ ਕੁਝ ਨਹੀਂ ਹੈਗਾ। ਨਹੀਂ, ਜਿੱਦਾਂ ਕਮਿਸ਼ਨਰ ਵਰਡ ਬੜਾ ਸੁਣਨ ਨੂੰ ਵਧੀਆ ਆਉਂਦਾ ਨਾ ਇੱਕ, ਹੁਣ ਇੱਥੇ ਫੋਨ ਫੋਨ ਤੇ ਗੱਲਬਾਤ ਚੱਲ ਜਾਂਦੀ ਹੈ, ਜਿੱਦਾਂ ਇੰਡੀਆ ਕਹਿੰਦਾ ਕਮਿਸ਼ਨਰ ਸਾਹਿਬ ਦਾ ਫੋਨ ਆਇਆ।
ਨਹੀਂ ਜੀ ਨਹੀਂ।
ਨਾਲ thank you, ਤੁਸੀਂ ਟਾਈਮ ਕੱਢਿਆ ਸਾਡੇ ਲਈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਮਲ ਜੀ।
ਸੋ ਦੋਸਤੋ, ਅੱਜ ਆਪਾਂ ਗੱਲ ਕੀਤੀ ਇਹਨਾਂ ਦੇ ਨਾਲ ਪ੍ਰਭਾਕਰ ਸਾਹਿਬ ਦੇ ਕਿ ਓਥ ਕਮਿਸ਼ਨਰ, ਮੈਰਿਜ ਕਮਿਸ਼ਨਰ। ਤੁਸੀਂ ਵੀ ਜੇ ਇਹਨਾਂ ਕੋਲੋਂ ਆਪਣੀ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਲੈਣੀ ਹੈ ਜਾਂ ਕੋਈ ਡਾਕੂਮੈਂਟ ਅਟੈਸਟ ਕਰਾਉਣਾ, ਕੁਝ ਵੀ ਕਰਨਾ, ਇਹਨਾਂ ਨਾਲ ਗੱਲ ਕਰ ਸਕਦੇ ਆ। ਤੇ ਮੈਂ ਇਹਨਾਂ ਨੂੰ ਇੱਕ ਵਾਰ ਕਹੂੰਗਾ ਵੀ ਆਪਣਾ ਫੋਨ ਨੰਬਰ ਤੁਹਾਨੂੰ ਦੱਸ ਦਿੰਦੇ ਆ, ਤੇ ਤੁਸੀਂ ਇੱਕ ਵਾਰ ਫੋਨ ਨੰਬਰ ਬੋਲ ਦਿਓ ਪ੍ਰਭਾਕਰ ਸਾਹਿਬ ਆਪਣਾ, ਤੇ ਤਾਂ ਕਿ ਜੇ ਕਿਸੇ ਨੇ ਤੁਹਾਡੇ ਕੋਲੋਂ ਕੋਈ ਇਨਫੋਰਮੇਸ਼ਨ ਲੈਣੀ ਹੋਈ ਤਾਂ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ।
Punjab live T V Canada ਦੇ ਸਾਰੇ ਦਰਸ਼ਕਾਂ ਨੂੰ ਮੇਰੀ ਮੈਂ ਦੱਸਣਾ ਚਾਹੁੰਦਾ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਓਥ ਕਮਿਸ਼ਨਰ ਦੀ ਅਟੈਸਟੇਸ਼ਨ ਵਾਸਤੇ ਜਾਂ ਮੈਰਿਜ ਕਮਿਸ਼ਨਰ ਦੇ ਕੋਲ ਮੈਰਿਜ ਰਜਿਸਟ੍ਰੇਸ਼ਨ ਵਾਸਤੇ ਕਿਸੇ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇ, ਮੈਂ ਹਮੇਸ਼ਾ ਹਰਦਮ ਆਪਣੀ ਕਮਿਊਨਿਟੀ ਵਾਸਤੇ, ਆਪਣੀ ਕੈਨੇਡਾ ਸਮਾਜ ਵਾਸਤੇ ਰੈਡੀ ਹਾਂ। ਮੇਰਾ ਨੰਬਰ ਨੋਟ ਕਰ ਲਓ ਪਲੀਜ਼, four three one nine nine eight zero zero four one. Thank you.
ਤੁਹਾਡਾ ਸਾਰਿਆਂ ਦਾ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸੋ ਤੁਸੀਂ ਅਗਲੇ ਕਿਸ ਟੌਪਿਕ ਤੇ ਇਨਫੋਰਮੇਸ਼ਨ ਚਾਹੁੰਦੇ ਆ, ਆਪਾਂ ਤੁਹਾਡੇ ਲਈ ਉਹੀ ਇਨਫੋਰਮੇਸ਼ਨ ਅਗਲੇ ਟਾਕ ਸ਼ੋਅ 'ਚ ਲੈ ਕੇ ਆਵਾਂਗੇ। Till then, thank you.